ਲਿਖਦੇ ਹਾਂ ਆਪਾਂ ਤਾਂ ਲਿਖਣਾ ਹੈਗਾ ਵਾ ਸਾਰਿਆਂ ਲਈ ਤੰਦਰੁਸਤੀ ਦਾ ਲਿਖਾਂਗੇ ਪੰਜਾਬ ਦੇ ਲਈ। ਆਪਾਂ ਹੋਰ ਕੁਛ ਨਹੀਂ ਮੰਗਣਾ ਹੈਗਾ ਰੱਬ ਕੋਲੋਂ, ਸਿਰਫ ਸਿਰਫ ਆਪਾਂ ਮੰਗਾਂਗੇ ਪੰਜਾਬ ਦੇ ਲਈ, ਭਲੇ ਦੇ ਲਈ ਲਿਖਾਂਗੇ। ਲਿਖਿਆ ਹੀ ਨਹੀਂ ਹੁੰਦਾ, ਪੈਨ ਹੀ ਨਹੀਂ ਚੱਲਦਾ। ਉਹ ਪੈਨ ਹੈਗਾ ਏ? ਮੋਟੇ ਪੈਨ ਹੈਗਾ ਬਾਈ? ਹੈਗਾ ਕੋਈ ਲਿਖਣ ਨੂੰ ਓਏ?
ਲਿਆ ਹੁਣ ਇੱਕ ਅੱਧਾ ਹੋਰ ਵੀ ਕੀ ਕੀ ਲਿਖਿਆ ਉਹਨਾਂ ਨੇ ਲੋਕਾਂ ਨੂੰ ਦਿਖਾ
ਦਿਖਾਇਆ ਕਿ ਮੈਂ ਆਹ ਲਿਖਿਆ ਹੋਇਆ ਉੱਤੇ ਦਿਖੀ ਜਾਂਦਾ।
ਲਿਖੀ
ਲੱਖਿਆ ਕੀ ਲਿਖ ਰਿਹਾ ਬਾਈ? ਬਾਈ
ਲੈ ਤਾਂ ਤੂੰ ਕਦੋਂ ਦਿਖਾਉਣਾ ਵਾ ਯਾਰ, ਦੱਸ।
ਲੱਖੇ ਦੇ ਦੇ ਹੁਣ ਸਾਨੂੰ ਵੀ ਲਿਖ ਲਈਏ।
ਇੱਕ ਮਿੰਟ ਆ ਲੈ।
ਲੱਖੇ ਲਿਆ ਕਰਾਂ ਲੈ
ਖੇਤੀ ਬਾੜੀ।
ਹੈ ਨਹੀਂ ਚੌਕ ਹੋ ਰਹੇ।
ਕੀ
ਹਾਂ, ਵਿੱਚ ਵਾਧਾ।
ਕਿਆ ਕਰੂਗਾ ਲਾਉਂਦੇ।
ਚੱਕਵਾ ਲੋ, ਕਿਸੇ ਨੇ ਲਿਖਣਾ ਤਾਂ ਲੈ ਲਓ।
ਮੈਂ ਲਿਖਣਾ, ਮੈਨੂੰ ਦੇ ਦੇ ਬਸ।
ਦਈਓ ਰੇ, ਮੈਨੂੰ ਵੀ ਦੇ ਦਿਓ।
ਪਾਣੀ ਲੱਗਣ ਵਾਲਾ।
ਦਈਓ ਰੇ ਜਾ ਕੋਈ। ਕਿੱਥੇ ਰੱਖਦਾ ਏ?
ਇਹ ਸਾਰੀਆਂ ਮਨੋਕਾਮਨਾ ਇੱਥੇ ਪੂਰੀਆਂ ਸਾਰੇ ਆਪਦੀਆਂ ਆਪਦੀਆਂ ਸੁੱਖਾਂ ਕੰਧਾਂ ਤੇ ਲਿਖ ਕੇ ਜਾਂਦੇ ਨੇ।
ਕਿਆ ਕਿੱਥੇ ਰੱਖਦਾ ਏ? ਹੂੰ ਇੱਥੇ ਆਪਣਾ ਸਹੀ ਗੱਲ।
ਸਾਰੇ ਜਣੇ ਕੰਧਾਂ ਭਰੀਆਂ ਪਈਆਂ ਵੀਆਂ।
ਆ ਮੋਢੇ ਮੈਨੂੰ ਦੇਈ। ਇੱਥੇ ਆਪੋ ਆਪਣੀਆਂ ਸੁੱਖਾਂ ਪੂਰੀਆਂ ਹੁੰਦੀਆਂ ਵਾ ਤੇ ਸਾਰੇ ਜਿੰਨੇ ਵੀ ਇੱਥੇ ਆ ਰਹੇ ਆ ਤੇ ਲੈ ਕੇ ਜਾਂਦੇ ਆ।
ਬਰੀਕ ਬਰੀਕ
ਸਾਰੀਆਂ ਕੰਧਾਂ ਭਰੀਆਂ ਹੋਈਆਂ ਨੇ ਸਾਰੀਆਂ।
ਹਾਂ ਹੀ ਨਹੀਂ।
ਭੋਰਾ ਵੀ ਥਾਂ ਨਹੀਂ ਕਿਤੇ ਬਸ ਲਿਖਣ ਨੂੰ।
ਵਿੱਚ ਹੀ ਹੈ ਨਾ।
ਚਲੋ ਵੀ।
ਹੋਰ ਕੋਈ ਚੀਜ਼ ਨਹੀਂ ਦਿਖਣ ਨੂੰ?
ਦਸਵੀਂ ਕਲਾਸ ਚੋਂ ਕਿਹਨੇ ਨੜਿਨਵੇਂ ਪਰਸੈਂਟ ਮੰਗੇ ਆ? ਤਿੰਨ ਕਲਾਸ।
ਇਹ ਦਸਵੀਂ ਵਾਲਾ ਵੀ ਆਇਆ ਹੋਣਾ ਕੋਈ।
ਨੜਿਨਵੇਂ ਪਰਸੈਂਟ ਹੀ ਮੰਗਿਆ ਵੀ ਤੂੰ ਸੌ ਹੀ ਕਰ ਲਾ, ਹੁਣ ਮੰਗੇ ਹੀ ਆ। ਨੜਿਨਵੇਂ ਦਾ ਕੀ ਮੰਗਣਾ?
ਦੇ ਦੇ ਯਾਰ ਮੈਂ ਪੂਰਾ। ਕੀ ਲਿਖਣਾ?